ਮੈਨੂੰ ਹੁਣ ਇੱਕ ਸਾਂਝੀ ਦੀ ਲੋੜ ਆ, ਜਾਂ ਆਪਾਂ ਚੱਲ ਫਿਰ ਯਾਰ ਲੋਕਾਂ ਨੇ ਕਹਿ ਦੇਣਾ ਵੀ ਯਾਰ ਸਾਂਝੀ ਕਹਿੰਦਾ, ਮੈਨੂੰ ਇੱਥੇ ਇੱਕ ਇੱਕ EMPLOYEE ਦੀ ਲੋੜ ਆ, ਮੇਰਾ ਇੱਕ ਨਾ ਸਰਦਾ, ਮੇਰੇ ਕੋਲ ਇੱਕ ਰੱਖਿਆ ਹੋਇਆ ਵਾ ਖੇਤ ਹੁਣ ਹਨਾ, ਘਰੇ ਇੱਕ ਜਾਂ ਡੰਗਰ ਆ ਜਿਹੜਾ ਹੀ ਗਾਂ ਰੱਖੀ ਆ ਆਪਾਂ, ਇੱਕ ਰੱਖੀ ਆ ਉਹਨਾਂ ਕੋ, ਕਿਉਂਕਿ ਹੁਣ ਝੋਨਾ ਵੱਢਿਆ ਜਾਣਾ, ਕਣਕ ਬੀਜੀ ਜਾਣੀ ਆ, ਕੰਮ ਕੋਈ ਹੈ ਨਹੀਂ ਗਾ, ਇੱਕ ਮੇਰਾ ਇੱਕ ਨਾ ਸਰਦਾ ਵਾ ਤੇ ਮੇਰਾ ਇੱਕ, ਮੈਂ ਇੱਕ ਹੀ ਰੱਖੂ, ਮੈਂ ਦੋ ਕਿਉਂ ਰੱਖੂੰਗਾ, ਜਿੱਦਣ ਮੈਨੂੰ ਲੋੜ ਆ ਮੈਂ ਉਦਣ ਦੂਜਾ ਰੱਖ ਲੈਣਾ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਬਿਲਕੁਲ। ਨਾ। ਬਿਲਕੁਲ। ਬਿਲਕੁਲ। ਬਿਲਕੁਲ।
ਉੱਥੇ ਵੀ ਇਹੀ ਹਾਲ ਆ, ਜੇ ਕੋਈ ਸਟੋਰ ਤੇ ਆ ਜਾਂ ਕੋਈ ਅਗਲੀਆਂ ਸ਼ਿਫਟਾਂ ਵੰਡੀਆਂ ਹੋਈਆਂ ਨੇ, ਉਹ ਤੁਹਾਨੂੰ ਜਿੱਦਣ ਉਹਨਾਂ ਨੂੰ ਲੋੜ ਆ, ਚਾਹੇ ਉਹ ਕਿਸੇ ਤੋਂ ਓਵਰ ਟਾਈਮ ਦਵਾ ਕੇ ਲਵਾਉਣ, ਚਾਹੇ ਉਹ ਜਿਹੜੇ ਉਹਨਾਂ ਕੋਲੇ ਆਲਰੇਡੀ ਟ੍ਰੇਨਡ ਹੈਗੇ ਆ, ਉਹ ਨਵੇਂ ਬੰਦੇ ਨੂੰ ਕਿਉਂ ਰੱਖਣਗੇ, ਨਹੀਂ ਰੱਖ ਹੁੰਦਾ ਉਹਨਾਂ ਤੋਂ।
ਬਿਲਕੁਲ। ਬਿਲਕੁਲ।
ਤੇ ਜਿਹੜੇ ਆਪਾਂ ਕਹਿੰਦੇ ਜਿਨ੍ਹਾਂ ਨੇ ਵਾਪਸ ਆਉਣਾ, ਉਹ ਇਹ ਆ ਵੀ ਵੀਰੇ ਹੱਦ ਚਾਰ ਕੁ ਸਾਲ ਨੇ ਤੁਹਾਡੇ ਆਉਣ ਦੇ ਹੋਰ, ਮਾਈਟ ਵੀ ਸ਼ਾਇਦ ਮੈਂ ਗਲਤ ਹੋਵਾਂ, ਮੈਂ ਆਪਦੀ ਆਪਾਂ ਇੱਕ
ਨਹੀਂ, ਮੈਂ ਮੈਂ ਦੋ ਤਿੰਨ ਸਾਲ ਹੀ ਕਹਿੰਦਾ ਹੁੰਦਾ, ਤੁਸੀਂ ਚਾਰ ਸਾਲ ਲੰਮਾ ਟਾਈਮ ਕਹਿ ਤਾ,
ਨਹੀਂ ਜਿਵੇਂ ਆਪਾਂ ਹੁਣ ਤੋਂ ਕਹਿ ਦਿੰਦੇ ਹਾਂ ਕਿਉਂਕਿ ਹਾਂ ਇਕਨੋਮੀ ਬੂਸਟ ਹੋ ਰਹੀ ਆ, ਕਿਉਂਕਿ ਇੱਥੇ ਫਿਰ ਉਹ ਹਾਲ ਹੋ ਜਾਣਾ ਵੀ ਧੋਬੀ ਦੇ ਕੁੱਤੇ ਵਾਲਾ ਕੰਮ ਹੋਣਾ ਵੀ ਨਾ ਤੁਹਾਤੋਂ ਇੱਥੇ ਕੁਛ ਲੈ ਨਹੀਂ ਹੋਣਾ, ਉੱਥੇ ਤੁਹਾਤੋਂ ਕੁਛ ਵੇਚ ਨਹੀਂ ਹੋਣਾ,
ਕਿਉਂਕਿ ਇਕਨੋਮੀ ਬਹੁਤ ਬੂਸਟ ਹੋ ਰਹੀ ਹੈ ਨਾ ਬਈ, ਥੋੜ੍ਹਾ ਤੋਂ ਕੁਛ ਲੈ ਹੀ ਨਹੀਂ ਹੋਣਾ, ਵੇਚ ਵੀ ਨਹੀਂ ਹੋਣਾ, ਉੱਥੋਂ ਦੇ ਪੈਸੇ ਨਾਲ ਇੱਥੇ ਕੁਛ ਲੈ ਨਹੀਂ ਹੋਣਾ।
ਇੱਥੇ ਲੈ ਨਹੀਂ ਹੋਣਾ।
ਜਿਵੇਂ ਆਪਾਂ ਕਹਿੰਦੇ ਹੁੰਦੇ ਸੀ ਨਾ ਅੱਗੇ, ਇੱਥੋਂ ਕੁਛ ਲੈ ਕੇ ਜਾਵਾਂਗੇ ਤੇ ਉੱਥੇ ਕੁਛ ਨਹੀਂ ਬਣਨਾ।